ਸਤ ਸੰਤੋਖ ਬਜੇ ਦੁਇ ਤਾਲ, ਪੈਰੀ ਬਾਜਾ ਸਦਾ ਨਿਹਾਲ। ਰਾਗ ਨਾਦ ਨਹੀਂ ਦੂਜਾ ਭਾਉ, ਇਤ ਰੰਗ ਨਾਚੋ ਰਖ ਰਖ ਪਾਉ। ਭਉ ਫੇਰੀ ਹੋਵੇ ਮਨ ਚੀਤ, ਬਹਿੰਦਿਆਂ ਉੱਠਦਿਆਂ ਨੀਤਾ ਨੀਤ। ਲੇਟਣ ਲੇਟ ਜਾਣੇ ਤਨ ਸੁਆਹ, ਇਤ ਰੰਗ ਨਾਚੋ ਰਖ ਰਖ ਪਾਉ। ਸਿੱਖ ਸਭਾ ਦੁਖੀਆ ਕਾ ਭਾਉ, ਗੁਰਮੁਖ ਸੁਣਨਾ ਸਾਚਾ ਨਾਉ। ਨਾਨਕ ਆਖਣ ਵੇਰਾ ਵੇਰ, ਇਤ ਰੰਗ ਨਾਚੋ ਰਖ ਰਖ ਪੈਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਆਪਾਂ ਪਾਵਨ ਪਵਿੱਤਰ ਅੰਗ 350 ਤੇ ਸੁਭਾਏਮਾਨ ਸ਼ਬਦ ਦੇ ਵਿੱਚੋਂ ਕੁਝ ਪੰਕਤੀਆਂ ਪੜ੍ਹੀਆਂ, ਜੋ ਮਹਾਰਾਜ ਸਮਝਾਉਣਾ ਕਰਦੇ ਨੇ। ਸਤ ਸੰਤੋਖ ਵੱਜੇ ਦੋਇ ਤਾਲ, ਖਲਕਤ ਦੀ ਸੇਵਾ, ਸੰਤੋਖ ਵਾਲਾ ਜੀਵਨ, ਇਹ ਦੋਵੇਂ ਸੋਹਣੇ, ਇਹ ਦੋਵੇਂ ਸੈਣੇ ਸੱਜਣ, ਦੋਵੇਂ ਸੈਣੇ ਵੱਜਣ। ਜੋ ਸੰਸਾਰ ਲੱਚਰਤਾਵਾਦ ਵਿੱਚ ਖੁੱਭਿਆ ਹੋਇਆ ਕਹਿ ਲੈਂਦੇ ਆ ਵੀ ਸਾਜ਼ਾਂ ਦੇ ਉੱਤੇ, ਢੋਲਕ ਤੇ ਤੇ ਤਰਜ਼ਾਂ ਤੇ ਚੁਟਕੀਆਂ ਵਜਾਉਂਦੇ ਨੇ, ਭੰਗੜੇ ਪਾਉਂਦੇ ਨੇ। ਮਹਾਰਾਜ ਕਹਿੰਦੇ ਇਹਨਾਂ ਵੱਲੋਂ ਤੂੰ ਮੁੱਖ ਮੋੜ, ਮਨ ਮੋੜ ਕੇ ਨਾ, ਤੇ ਤੇਰੇ ਖਲਕਤ ਦੀ ਸੇਵਾ, ਸੰਤੋਖ ਵਾਲਾ ਜੀਵਨ, ਇਹ ਦੋਵੇਂ ਸੈਣੇ ਵੱਜਣ। ਵੀ ਖਲਕਤ ਦੀ, ਲੋੜਵੰਦਾਂ ਦੀ ਸੇਵਾ ਦੇ ਵਿੱਚ ਤੇਰਾ ਇਹ ਨਾਚ ਹੋਵੇ, ਐਂ ਕਹਿੰਦੇ ਆ। ਕਹਿਣ ਦਾ ਭਾਵ ਇਹੀ ਆ ਵੀ ਇਹੀ ਸੁਰਤਾਲ ਵੱਜਣੇ ਚਾਹੀਦੇ ਆ ਤੇਰੇ ਹਿਰਦੇ ਘਰ ਵਿੱਚ। ਪੈਰੀਂ ਬਾਜਾ ਸਦਾ ਨਿਹਾਲ। ਮਹਾਰਾਜ ਕਹਿੰਦੇ ਸਦਾ ਖਿੜੇ ਮੱਥੇ ਰਹਿਣਾ, ਇਹ ਪੈਰੀਂ ਘੁੰਗਰੂ ਵੱਜਣ, ਸਦਾ ਹੀ ਖਿੜੇ ਮੱਥੇ ਰਹਿਣਾ। ਹੁਣ ਇਹਦਾ ਦੂਜਾ ਪੱਖ ਦੇਖਾਂਗੇ ਤਾਂ ਆਪਾਂ ਫਿਰ ਇਹਦਾ ਕਹਿਣ ਦਾ ਭਾਵ ਇਹੀ ਆ ਵੀ ਮਹਾਰਾਜ ਕਹਿੰਦੇ ਤੇਰੇ ਮੱਥੇ ਤੇ ਤਿਉੜੀ ਨਾ ਹੋਵੇ, ਤੇਰੇ ਮਨ ਤੇਰਾ ਦੁਖੀ ਨਾ ਹੋਵੇ, ਸਾਰਾ ਦਿਨ ਕੜਿਆ ਬਲਿਆ ਨਾ ਰਹੇ। ਆਪਾਂ ਠੇਠ ਪੰਜਾਬੀ 'ਚ ਜੇ ਸਮਝੀਏ ਤਾਂ ਗੱਲ ਵੀ ਸਾਰਾ ਦਿਨ ਇਹ ਮੈਂ ਕੜਿਆ ਬਲਿਆ ਹੀ ਰਹਿਣਾ, ਇੱਕ ਦੂਜੇ ਤੇ ਦੁਖੀ ਹੋਇਆ ਰਹਿਣਾ।
ਤੇ ਜਦੋਂ ਮੋਬਾਇਲ ਤੇ ਜਾਂ ਟੀਵੀ ਤੇ ਗਾਣੇ ਵੱਜਣ ਲੱਗ ਜਾਂਦੇ, ਉਦੋਂ ਤੂੰ ਬੜੀਆਂ ਝੂਮ ਝੂਮ ਕੇ ਝੁੰਮਰਾਂ ਪਾਉਣਾ, ਨੱਚਦਾ। ਤੇ ਮਨੁੱਖਤਾ ਦੇ ਨਾਲ, ਆਪਣੇ ਨੇੜ ਦੇ ਰਿਸ਼ਤੇਦਾਰਾਂ ਨਾਲ ਤੂੰ ਦੁਖੀ ਰਹਿਣਾ। ਆਪਾਂ ਇਹ ਪੱਖ ਲਵਾਂਗੇ ਤੇ ਸਮਝਣ ਯੋਗ ਗੱਲ ਆ ਇਹ। ਮਹਾਰਾਜ ਕਹਿੰਦੇ ਐਵੇਂ ਨਾ ਨੱਚਦਾ ਟੱਪਦਾ ਫਿਰ ਤਰਜ਼ਾਂ ਤੇ, ਜੇ ਨੱਚਣਾ, ਨਾਚ ਰੇ ਮਨ ਗੁਰ ਕੇ ਆਗੇ, ਗੁਰੂ ਦੇ ਕਹੇ ਚੱਲ, ਸੱਚੀ ਸੁੱਚੀ ਕਿਰਤ ਕਮਾਈ ਨਾਲ ਜੁੜ ਜਾ ਤੇ ਘਾਲ ਖਾਏ ਕਿਸ ਹੱਥੋਂ ਦੇ। ਨਾਨਕ ਰਾਹ ਪਛਾਣੇ, ਇਹ ਵੀ ਰਾਹ ਪਛਾਣ ਲਾ ਮਹਾਰਾਜ ਕਹਿੰਦੇ, ਲੋੜਵੰਦ ਦੀ ਮਦਦ ਵਿੱਚ ਵੀ ਆ ਜਾ। ਸਤ ਸੰਤੋਖ ਵੱਜੇ ਦੋਇ ਤਾਲ ਦਾ ਭਾਵ ਇਹੀ ਆ ਵੀ ਸੱਤ ਤੇ ਸੰਤੋਖ ਵਾਲਾ ਤੇਰੇ ਹਿਰਦੇ ਅੰਦਰ ਤਾਲ ਵੱਜਣਾ ਚਾਹੀਦਾ। ਪੈਰੀਂ ਬਾਜਾ ਸਦਾ ਨਿਹਾਲ, ਸਦਾ ਖਿੜੇ ਮੱਥੇ ਰਹਿਣਾ ਏ, ਪੈਰੀਂ ਘੁੰਗਰੂ ਵੱਜਣ। ਰਾਗ ਨਾਦ ਨਹੀਂ ਦੂਜਾ ਭਾਉ, ਇਤ ਰੰਗ ਨਾਚੋ ਰਖ ਰਖ ਪਾਓ। ਮਹਾਰਾਜ ਕਹਿੰਦੇ ਪ੍ਰਭੂ ਪਿਆਰ ਤੋਂ ਬਿਨਾਂ ਕੋਈ ਹੋਰ ਲਗਨ ਨਾ ਹੋਵੇ, ਇਹ ਹਰ ਵੇਲੇ ਅੰਦਰ ਰਾਗ ਤੇ ਅਲਾਪ ਹੁੰਦਾ ਰਹੇ। ਵੀ ਪ੍ਰਮਾਤਮਾ ਦੇ ਪਿਆਰ ਤੋਂ ਬਿਨਾਂ ਨਾ ਕੋਈ ਹੋਰ ਲਗਨ ਹੋਵੇ ਤੈਨੂੰ। ਤੇ ਮਨੁੱਖ ਤਾਂ ਆਪਾਂ 95% ਕਹਿ ਲੈਂਦੇ ਹਾਂ, ਚਲੋ 5% ਹੋਣਗੇ ਗੁਰੂ ਦੇ ਪਿਆਰੇ, ਕਿਉਂਕਿ ਗੁਰਬਾਣੀ 'ਚ ਲਿਖਿਆ ਹੋਇਆ ਹੈਣ ਬਿਰਲੇ ਘਣੇ ਨਾਹੀ ਫੈਲ ਫੱਕੜ ਸੰਸਾਰ। ਵੀ ਬਿਰਲੇ ਬਿਰਲੇ ਹੈਗੇ ਨੇ ਰੱਬ ਦੇ ਪਿਆਰੇ, ਜਿਹੜੇ ਪ੍ਰਭੂ ਪਰਮਾਤਮਾ ਦੇ ਨਾਲ ਹੀ ਪਿਆਰ ਰੱਖਦੇ ਨੇ। ਤੇ ਪਰਮਾਤਮਾ ਦੇ ਪਿਆਰ ਤੋਂ ਬਿਨਾਂ ਕੋਈ ਹੋਰ ਲਗਨ ਨਹੀਂ ਲੱਗੀ ਹੋਈ ਉਹਨਾਂ ਨੂੰ। ਵੀ ਡੀਜਿਆਂ ਦੇ ਗਾਣਿਆਂ ਤੇ ਭੰਗੜੇ ਜਾਂ ਤਾਸ ਕੁੱਟ-ਕੁੱਟ ਕੇ, ਪੱਤੇ ਸਿੱਟ-ਸਿੱਟ ਕੇ ਜ਼ੋਰ-ਜ਼ੋਰ ਨਾਲ ਸਿੱਟਦੇ ਆ ਪੱਤੇ, ਮੈਂ ਦੇਖਦਾ ਹੁੰਦਾ ਐਂ ਜਿਵੇਂ ਕੋਈ ਮਤਲਬ ਸ਼ਿਕਾਰ ਕਰਦੇ ਹੁੰਦੇ ਨਾ ਵੀ ਬਹੁਤ ਵੱਡਾ ਕੰਮ ਕਰ ਰਹੇ ਹੁਣ, ਐਂ ਜ਼ੋਰ ਨਾਲ ਪੱਤਾ ਸਿੱਟਦੇ ਆ, ਭਲਾ ਮੋਢਾ ਨਿਕਲ ਜੇ। ਦੇਖੇ ਆ ਜੀ ਮੈਂ। ਮਹਾਰਾਜ ਕਹਿੰਦੇ ਪ੍ਰਭੂ ਪਿਆਰ ਤੋਂ ਬਿਨਾਂ ਕੋਈ ਹੋਰ ਲਗਨ ਨਾ ਹੋਵੇ ਤੈਨੂੰ, ਹਰ ਵੇਲੇ ਅੰਦਰ ਰਾਗ ਤੇ ਅਲਾਪ ਹੁੰਦਾ ਰਹੇ, ਪ੍ਰਭੂ ਪਰਮਾਤਮਾ ਦੀ ਯਾਦ ਹੀ ਵਸੀ ਰਹੇ ਤੇਰੇ ਹਿਰਦੇ ਅੰਦਰ। ਤੇ ਫੇਰ ਕੀ ਹੋਏਗਾ? ਇਤ ਰੰਗ ਨਾਚੋ ਰਖ ਰਖ ਪਾਓ। ਮਹਾਰਾਜ ਕਹਿੰਦੇ ਹੇ ਭਾਈ, ਇਸ ਆਤਮਿਕ ਆਨੰਦ ਵਿੱਚ ਟਿਕੇ ਇਸ ਜੀਵਨ ਰਸਤੇ ਤੁਰੋ, ਬਸ ਇਹ ਨਾਚ ਨੱਚੋ, ਭਾਵ ਇਸ ਤਰ੍ਹਾਂ ਦੇ ਜੀਵਨ ਦਾ ਆਤਮਿਕ ਹੁਲਾਰਾ ਮਾਣੋ।
ਆ ਗਈ ਸਮਝ? ਵੀ ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਹੀ ਆਨੰਦ ਲੈ ਸਾਰਾ ਦਿਨ, ਦਿਨ ਪੁਰ ਰਾਤ। ਭਉ ਫੇਰੀ ਹੋਵੇ ਮਨ ਚੀਤ, ਭਉ ਫੇਰੀ, ਵਾਹਿਗੁਰੂ, ਭਉ ਫੇਰੀ ਹੋਵੇ ਮਨ ਚੀਤ, ਬਹਿੰਦਿਆਂ ਉੱਠਦਿਆਂ ਨੀਤਾ ਨੀਤ। ਮਹਾਰਾਜ ਕਹਿੰਦੇ ਨਾਚ ਦੀ ਇਹ ਭੁਆਟਣੀ ਹੋਵੇ ਕਿ ਪ੍ਰਭੂ ਦਾ ਡਰ ਅਦਬ ਮਨ ਚਿੱਤ ਵਿੱਚ ਟਿਕਿਆ ਰਹੇ। ਵੀ ਆਹ ਭੁਆਟਣੀਆਂ ਨਾਲ ਇਹਨਾਂ ਨੱਚਦਾ ਨਾ, ਭੁਆਟਣੀਆਂ ਹੀ ਲਿਖਿਆ ਇੱਥੇ, ਭੁਟਕਣਾ ਵੀ ਕਹਿ ਲੈਂਦੇ ਆਪਾਂ, ਭੜਕਣਾ, ਭੁੜਕਣਾ, ਵੀ ਟੱਪੀ ਜਾਂਦਾ ਐਵੇਂ, ਪੰਜਾਬੀ 'ਚ ਸਿੱਧਾ ਕਹਿ ਲੈਂਦੇ ਹਾਂ ਵੀ ਐਵੇਂ ਕਿਵੇਂ ਟੱਪਦਾ ਦੇਖ, ਡੀਜਿਆਂ ਦੇ ਗਾਣਿਆਂ 'ਤੇ ਕਿਵੇਂ ਟੱਪਦਾ, ਇਹੀ ਕਹਾਂਗੇ ਆਪਾਂ ਇੱਥੇ। ਤੇ ਕੱਲ੍ਹ ਵੀ ਆਪਾਂ ਗੱਲ ਕਰੀ ਸੀ ਵੀ ਜਦੋਂ ਠੇਕੇ ਨੂੰ ਜਾਣਾ ਭਾਵੇਂ ਲੱਤ ਦੁਖਦੀ ਆ, ਫਿਰ ਘੜੀਸ ਘੜੂਸ ਕੇ ਲੈ ਹੀ ਜਾਂਦਾ। ਤੇ ਜੇ ਗੁਰੂ ਘਰ ਨੂੰ ਆਉਣਾ ਹੋਵੇ, ਨਹੀਂ ਮੇਰੀ ਲੱਤ ਚੀਸ ਪੈਂਦੀ ਆ, ਮੇਰੀ ਲੱਤ ਦੁਖਦੀ ਆ। ਗੁਰੂ ਘਰ ਵੇਲੇ ਤਾਂ ਲੱਤ ਦੁਖਦੀ ਹੈ, ਤੇ ਠੇਕੇ ਨੂੰ ਜਾਣ ਵੇਲੇ ਕੋਈ ਲੱਤ ਲੁੱਤ ਨਹੀਂ ਦੁਖਦੀ, ਦੁਖਦੀ ਲੱਤ ਨੂੰ ਵੀ ਘੜੀਸ ਘੜੂਸ ਕੇ ਲੈ ਹੀ ਜਾਂਦਾ, ਠੇਕੇ ਤੱਕ ਜਾ ਵੜਦਾ। ਮਹਾਰਾਜ ਕਹਿੰਦੇ ਇਹੋ ਜਿਹੀਆਂ ਲਗਨਾਂ ਛੱਡ ਤੂੰ ਭਾਈ, ਪ੍ਰਭੂ ਪਰਮਾਤਮਾ ਦੇ ਨਾਮ ਦੀ ਲਗਨ ਲਾ। ਪਰਮਾਤਮਾ ਦੀ ਯਾਦ ਵਿੱਚ ਹੀ ਤੇਰਾ ਨਾਚ ਹੋਵੇ ਸਾਰਾ ਦਿਨ, 24 ਘੰਟੇ ਕਹਿ ਲਓ, ਆਠ ਪਹਿਰ ਆਰਾਧੀਏ। ਗੁਰੂ ਦਾ ਗਿਆਨ ਇਹੀ ਕਹਿੰਦਾ ਵੀ ਅੱਠੇ ਪਹਿਰ ਪ੍ਰਭੂ ਪਰਮਾਤਮਾ ਨੂੰ ਯਾਦ ਰੱਖ। ਇੱਥੇ ਮਹਾਰਾਜ ਦੱਸਦੇ ਨੇ, ਭਉ ਫੇਰੀ ਹੋਵੇ ਮਨ ਚੀਤ, ਬਹਿੰਦਿਆਂ ਉੱਠਦਿਆਂ ਨੀਤਾ ਨੀਤ। ਨਾਚ ਦੀ ਇਹ ਭੁਟਾਣੀ ਹੋਵੇ ਕਿ ਪ੍ਰਭੂ ਦਾ ਡਰ ਅਦਬ ਮਨ ਚਿੱਤ ਵਿੱਚ ਟਿਕਿਆ ਰਹੇ ਤੇ ਉੱਠਦਿਆਂ ਬੈਠਦਿਆਂ ਸਦਾ ਹਰ ਵੇਲੇ ਪ੍ਰਭੂ ਦਾ ਡਰ ਮਨ ਵਿੱਚ ਬਣਿਆ ਰਹੇ ਵੀ ਉਹ ਦੇਖ ਰਿਹਾ। ਜਦੋਂ ਇਹ ਡਰ ਬਣਿਆ ਰਿਹਾ ਵੀ ਉਹ ਦੇਖ ਰਿਹਾ, ਕਿਸੇ ਵੀ ਕਿਸਮ ਦਾ ਮਾੜਾ ਕੰਮ ਨਹੀਂ ਕਰਦਾ ਮਨੁੱਖ, ਭੈਣ ਆ ਚਾਹੇ ਭਾਈ ਹੈ, ਕਿਸੇ ਵੀ ਕਿਸਮ ਦਾ। ਅੱਗੇ ਮਹਾਰਾਜ ਦੱਸਦੇ ਨੇ, ਲੇਟਨ ਲੇਟ ਜਾਣੇ ਤਨ ਸੁਆਹ, ਇਤ ਰੰਗ ਨਾਚੋ ਰਖ ਰਖ ਪਾਓ। ਸੁਆਓ, ਇੱਥੇ ਲਿਖਿਆ ਲੇਟਣ ਲੇਟ ਜਾਣੇ ਤਨ ਸੁਆਓ, ਇਤ ਰੰਗ ਨਾਚੋ ਰਖ ਰਖ ਪਾਓ। ਆਪਣੇ ਸਰੀਰ ਨੂੰ ਮਨੁੱਖ ਨਾਸਵੰਤ ਸਮਝੇ, ਇਹ ਲੇਟ ਕੇ ਨਿਰਤਕਾਰੀ ਹੋਵੇ।
ਤੇ ਇਹ ਮਾਣ ਚੱਕੀ ਫਿਰਦਾ ਵੀ ਆਪਾਂ ਕਿਹੜਾ ਜਾਣਾ। ਨਾਲੇ ਪਤਾ ਅਰਥੀ ਦੇ ਮਗਰ ਵੀ ਤੁਰਿਆ ਜਾਂਦਾ ਹੁੰਦਾ, ਗੱਲਾਂ ਵੀ ਕਰਦੇ ਜਾਂਦੇ ਹੁੰਦੇ ਵੀ ਭਾਈ ਵਾਰੀ ਆਪੋ ਆਪਣੀ ਕੋਇ ਨਾ ਬੰਨ੍ਹਦੇ ਧੀਰ, ਗੁਰਬਾਣੀ 'ਚ ਪੰਕਤੀ ਆ। ਇਉਂ ਵੀ ਗੱਲਾਂ ਕਰਦੇ ਜਾਂਦੇ, ਗੁਰਬਾਣੀ ਦੀ ਪੰਕਤੀ ਵੀ ਪੜ੍ਹਦੇ ਜਾਂਦੇ ਆ। ਤੇ ਜੱਫੇ ਫੇਰ ਮਾਰੀ ਬੈਠਾ ਵੀ ਮੈਂ ਕਿਹੜਾ ਜਾਣਾ, ਆਪਣੇ ਤੇ ਤਾਂ ਨਹੀਂ ਆਉਣਾ ਟਾਈਮ ਇਹ। ਨਾਲੇ ਅਰਥੀ ਦੇ ਮਗਰ ਤੁਰਿਆ ਜਾਂਦਾ ਹੁੰਦਾ। ਅਗਨ ਭੇਟ ਕਰਦੇ ਆ ਸਰੀਰ ਨੂੰ, ਉਦੋਂ ਵੀ ਦੇਖਦਾ, ਯਾਦ ਵੀ ਕਰਦਾ ਵੀ ਆਪਾਂ ਵੀ ਜਾਣਾ, ਇੱਥੇ ਆਉਣਾ, ਪਰ ਕਿੱਲੇ ਫੇਰ ਗੱਡੀ ਬੈਠਾ ਵੀ ਨਹੀਂ ਆਪਾਂ ਥੋੜ੍ਹੀ ਜਾਣਾ। ਮਹਾਰਾਜ ਕਹਿੰਦੇ ਨਾ, ਇਹੋ ਜਿਹਾ ਲੇਟਣ ਲੇਟ ਜਾਣੇ ਤਨ ਸੁਆਹ। ਆਪਣੇ ਸਰੀਰ ਨੂੰ ਮਨੁੱਖ ਨਾਸਵੰਤ ਸਮਝੇ, ਇਹ ਲੇਟ ਕੇ ਨਿਰਤਕਾਰੀ ਹੋਵੇ। ਵੀ ਇਹਨੇ ਤਾਂ ਚਲੇ ਜਾਣਾ, ਇਹਦੀ ਖਾਤਰ ਨਾ ਤੂੰ ਐਵੇਂ ਬੇਈਮਾਨੀਆਂ, ਚੋਰੀਆਂ, ਜਾਰੀਆਂ, ਠੱਗੀਆਂ ਕਰ, ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਜੁੜਿਆ ਰਹਿ। ਬਸ ਉਹ ਸਮੇਂ ਦੀ ਉਡੀਕ ਕਰ ਵੀ ਪ੍ਰਭੂ ਪਰਮਾਤਮਾ ਨੇ ਪਤਾ ਨਹੀਂ ਕਦੋਂ ਸੁਨੇਹਾ ਭੇਜ ਦੇਣਾ ਵੀ ਆ ਜਾ ਭਾਈ, ਤੇਰਾ ਟਾਈਮ ਆ ਗਿਆ, ਵੀ ਉਦੋਂ ਪਹਿਲਾਂ ਪਹਿਲਾਂ ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਜੁੜ ਜਾ। ਗੁਰਬਾਣੀ ਇਹ ਸਮਝਾਉਂਦੀ ਆ। ਤੇ ਪਰ ਇਹ ਪੈਲਸਾਂ ਦੇ ਵਿੱਚ ਡੀਜਿਆਂ ਤੇ ਪਾਉਂਦਾ ਭੰਗੜੇ, ਬਸ ਆਪਣੇ ਤੇ ਕਿਹੜਾ ਆਉਣਾ ਸਮਾਂ ਇਹ। ਨਹੀਂ ਭਾਈ, ਇਹਦਾ ਨਹੀਂ ਪਤਾ ਕੋਈ ਕਿਹੜੇ ਮੋੜ ਤੇ ਆ ਮੁੱਕਣੀ ਆ। ਕਹਿੰਦੇ ਨਾ ਆਪਾਂ ਚੰਗਾ ਭਲਾ ਸੀ ਯਾਰ, ਇਹ ਤਾਂ ਬਿਲਕੁਲ ਠੀਕ ਸੀ, ਮੈਨੂੰ ਮਿਲਿਆ ਇੱਥੇ। ਆਪਾਂ ਕਹਿੰਦੇ ਆ ਨਾ, ਗੱਲਾਂ ਕਰਦੇ ਆ, ਜਿਹਨੂੰ ਮਿਲਿਆ ਹੁੰਦਾ, ਮੈਨੂੰ ਮਿਲਿਆ ਯਾਰ। ਭਾਈ ਇਹਨੂੰ ਯਾਦ ਰੱਖ ਵੀ ਇਹਨੇ ਨਾਸਵੰਤ ਹੋ ਜਾਣਾ, ਸਰੀਰ ਨੇ ਨਾਸਵੰਤ ਹੋਣਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ। ਮਹਾਰਾਜ ਕਹਿੰਦੇ ਨੇ, ਇਤ ਰੰਗ ਨਾਚੋ ਰਖ ਰਖ ਪਾਓ। ਹੇ ਭਾਈ, ਇਸ ਆਨੰਦ ਵਿੱਚ ਟਿਕੇ ਰਹੋ, ਇਹ ਜੀਵਨ ਜੀਵੋ, ਬਸ ਇਹ ਨਾਚ ਨੱਚੋ, ਇਹ ਆਤਮਿਕ ਹੁਲਾਰਾ ਮਾਣੋ। ਪ੍ਰਭੂ ਪਰਮਾਤਮਾ ਨੇ ਜੀਵ ਆਤਮਾ ਦਿੱਤਾ, ਸੋਹਣਾ ਸਰੀਰ ਦਿੱਤਾ, ਇਹਨੂੰ ਆਨੰਦ ਵਿੱਚ ਰੱਖੋ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜ ਕੇ। ਦੁਨਿਆਵੀ ਖੁਸ਼ੀਆਂ ਨੇ ਜਿਹੜੀਆਂ ਕੁਛ ਪਲ ਵਾਸਤੇ ਆ, ਕੁਛ ਸਮੇਂ ਵਾਸਤੇ, ਜ਼ਿਆਦਾ ਸਮਾਂ ਨਹੀਂ ਹੈ। ਪੇਵਕੜੇ ਦਿਨ ਚਾਰ ਹੈ ਸਹੁਰੇ ਜਾਣਾ, ਇਸ ਤਰ੍ਹਾਂ ਪੰਕਤੀਆਂ ਨੇ ਗੁਰਬਾਣੀ ਵਿੱਚ ਵੀ। ਆ ਜਿਹੜਾ ਸੰਸਾਰ ਆ ਨਾ, ਇਹ ਪੇਕਾ ਪਿੰਡ ਆ ਜੀਵ ਆਤਮਾ ਦਾ। ਕੁਝ ਸਮਾਂ ਹੀ ਆ, ਜਿਵੇਂ ਧੀ ਬੱਚੀ ਆ ਆਪਣੀ, ਕੋਈ 18 ਦੀ, ਕੋਈ 20 ਦੀ, ਕੋਈ ਵੱਧ ਤੋਂ ਵੱਧ 25 ਸਾਲ ਦੀ, ਉਦੋਂ ਹੱਦ ਹੋਰ ਲਾ ਲਓ 28 29 ਸਾਲ ਦੀ, ਪੇਕੇ ਘਰ ਵਿੱਚ ਰਹਿ ਸਕਦੀ ਹੈ ਇੰਨਾ ਕੁ ਚਿਰ। ਉਦੋਂ ਬਾਅਦ ਆਪਦੇ ਸਹੁਰੇ ਪਰਿਵਾਰ ਵਿੱਚ ਹੀ ਉਹਨੇ ਆਪਦੀ ਜ਼ਿੰਦਗੀ ਬਤੀਤ ਕਰਨੀ ਆ, ਚਾਹੇ 100 ਸਾਲ ਜੀ ਜੇ, ਚਾਹੇ ਉਹ 70 80 ਜੀਵੇ, ਬਾਕੀ ਦੀ ਸਾਰੀ ਜ਼ਿੰਦਗੀ ਸਹੁਰੇ ਪਰਿਵਾਰ ਵਿੱਚ ਹੀ ਹੁੰਦੀ ਆ ਉਹਦੀ। ਇਸੇ ਤਰ੍ਹਾਂ ਹੀ ਭਾਈ ਜੀਵ ਆਤਮਾ ਵੀ ਕੁਝ ਸਮੇਂ ਵਾਸਤੇ ਹੀ ਆ ਸੰਸਾਰ ਵਿੱਚ। ਅਖੀਰ ਇਹਨੇ ਉਹ ਪ੍ਰਭੂ ਪਰਮਾਤਮਾ ਦੇ ਘਰ ਜਾਣਾ। ਜੇ ਸੁਚੱਜੀ ਹੋਏਗੀ ਤਾਂ ਪ੍ਰਵਾਨ ਹੋਏਗੀ, ਕੁਚੱਜੀ ਹੋਈ ਤਾਂ ਝਿੜਕਾਂ ਪੈਣਗੀਆਂ, ਚੱਲ ਫਿਰ 84 ਦੇ ਗੇੜ ਵਿੱਚ।
ਇਉਂ ਹੀ ਸਮਝ ਲਓ ਬਸ, ਤੁਸੀਂ ਇਉਂ ਹੀ ਸਮਝ ਲਓ ਵੀ ਜੇ ਧੀ ਬੱਚੀ ਚੰਗੇ ਸੁਭਾਅ ਵਾਲੀ ਆ, ਚੰਗੀ ਸੂਝਵਾਨ ਹੈ, ਸਭ ਕੁਛ ਆਉਂਦਾ ਬਣਾਉਣਾ ਉਹਨੂੰ, ਰਸੋਈ ਦਾ ਕੰਮ ਜਾਣਦੀ ਆ, ਸਿਆਣੀ ਆ, ਪਰਿਵਾਰ ਵਿੱਚ ਰਹਿਣਾ ਜਾਣਦੀ ਹੈ, ਤਾਂ ਸਹੁਰੇ ਘਰ ਵਿੱਚ ਉਹਨੂੰ ਪ੍ਰਵਾਨਗੀ ਮਿਲਦੀ ਆ, ਪਿਆਰ ਮਿਲਦਾ। ਨਹੀਂ ਤਾਂ ਝਿੜਕਾਂ ਹੀ ਮਿਲਦੀਆਂ ਹੁੰਦੀਆਂ। ਮਾੜੀ ਮੱਤ ਵਾਲੀ ਧੀ ਬੱਚੀ ਨੂੰ ਤਾਂ ਫਿਰ ਝਿੜਕਾਂ ਹੀ ਮਿਲਣੀਆਂ। ਇਸੇ ਤਰ੍ਹਾਂ ਹੀ ਜੀਵ ਆਤਮਾ ਦੀ ਗੱਲ ਆ ਭਾਈ ਇੱਥੇ, ਉਹ ਤਾਂ ਇੱਕ ਧਾਰਨਾ ਲਈ ਆ ਆਪਾਂ ਵੀ ਜੀਵ ਆਤਮਾ ਜੇ ਚੰਗੀ ਲਾਇਕ ਹੋਏਗੀ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੀ ਰਹੇਗੀ, ਤਾਂ ਗੁਰੂ ਘਰ ਵਿੱਚ ਪ੍ਰਵਾਨ ਹੋ ਜੂ, ਇਹਨੂੰ ਪਿਆਰ ਮਿਲੂ ਗੁਰੂ ਵੱਲੋਂ, ਮਨੁੱਖਾ ਜਨਮ ਲੇਖੇ ਲੱਗ ਜੂ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਬਹੁਤ ਸੌਖੀ ਵਸਦੀ ਆ ਧੀ, ਸਿਆਣੀ ਆ, ਬੜੀ ਸਿਆਣੀ ਧੀ ਆ ਜਾਂ ਨੂੰਹ ਆ, ਐਨ ਪਰਿਵਾਰ ਦੇ ਵਿੱਚ ਘੁਲ ਮਿਲ ਕੇ ਰਹਿੰਦੀ ਆ। ਦੇਖਦਾ ਜੀ ਮੈਂ, ਮੇਰਾ ਪ੍ਰੈਕਟੀਕਲ ਆ, ਬਹੁਤ ਸਿਆਣੀਆਂ ਬੱਚੀਆਂ ਨੇ ਜੋ ਸੱਸ ਸਹੁਰੇ ਨੂੰ ਵੀ ਮਾਂ ਪਿਓ ਸਮਝਦੀਆਂ ਨੇ। ਐਂ ਸੂਈ ਨਹੀਂ ਸੰਘਰਦੀ, ਜਿਹੜੀ ਆਪਾਂ ਪੁਰਾਣੀ ਜਿਹੀ ਕਹਾਵਤ ਆਪਾਂ ਜਾਣਦੇ ਹਾਂ ਵੀ ਸੂਈ ਨਹੀਂ ਸੰਘਰਦੀ ਵਿੱਚ ਦੀ ਲੰਘਦੀ, ਇੰਨਾ ਵੀ ਫਰਕ ਹੈ ਨਹੀਂ ਸੂਈ ਜਿੰਨਾ ਵੀ ਇੰਨਾ ਮਿਲੇ ਮੇਲ ਮਿਲਾਪ ਆ। ਮਹਾਰਾਜ ਦੱਸਦੇ ਨੇ ਵੀ ਪ੍ਰਭੂ ਪਰਮਾਤਮਾ ਦੇ ਰੰਗ ਵਿੱਚ ਰਹਿ ਭਾਈ, ਇਤ ਰੰਗ ਨਾਚੋ ਰਖ ਰਖ ਪਾਓ। ਹੇ ਭਾਈ, ਇਸ ਆਨੰਦ ਵਿੱਚ ਟਿਕੇ ਰਹੋ, ਇਹ ਜੀਵਨ ਜੀਵੋ, ਬਸ ਇਹ ਨਾਚ ਨੱਚੋ, ਇਹ ਆਤਮਿਕ ਹੁਲਾਰਾ ਮਾਣੋ। ਮਹਾਰਾਜ ਕਹਿੰਦੇ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਰਹਿ ਭਾਈ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਸਿੱਖ ਸਭਾ ਦਿਖਿਆ ਕਾ ਭਾਉ, ਗੁਰਮੁਖ ਸੁਣਨਾ ਸਾਚਾ ਨਾਉ। ਮਹਾਰਾਜ ਕਹਿੰਦੇ ਸਤਸੰਗ ਵਿੱਚ ਰਹਿ ਕੇ ਗੁਰੂ ਦੇ ਉਪਦੇਸ਼ ਦਾ ਪਿਆਰ ਆਪਣੇ ਅੰਦਰ ਪੈਦਾ ਕਰਨਾ ਤੇ ਗੁਰਮੁਖ ਸੁਣਨਾ ਸਾਚਾ ਨਾਉ, ਗੁਰੂ ਦੇ ਸਨਮੁਖ ਰਹਿ ਕੇ ਪ੍ਰਮਾਤਮਾ ਦਾ ਅਟਲ ਨਾਮ ਸੁਣਦੇ ਰਹਿਣਾ। ਨਾਨਕ ਆਖਣ ਬੇਰਾ ਬੇਰ, ਇਤ ਰੰਗ ਨਾਚੋ ਰਖ ਰਖ ਪੈਰ। ਮਹਾਰਾਜ ਕਹਿੰਦੇ ਆਤਮਾ ਦਾ ਪ੍ਰਮਾਤਮਾ ਦਾ ਨਾਮ ਮੁੜ ਮੁੜ ਜਪਣਾ ਤੇ ਇਸ ਰੰਗ ਵਿੱਚ ਹੇ ਨਾਨਕ ਟਿਕੇ, ਇਸ ਜੀਵਨ ਰਸਤੇ ਵਿੱਚ ਪੈਰ ਧਰੋ, ਬਸ ਇਹ ਨਾਚ ਨੱਚੋ, ਇਹ ਜੀਵਨ ਆਨੰਦ ਮਾਣੋ। ਬਈ ਹੋਰ ਸਾਰੀਆਂ ਲਗਨ ਛੱਡ ਦੇ ਜਿਹੜੇ ਲਗਨ ਲੱਗੇ ਹੋਏ ਨੇ ਤੈਨੂੰ। ਤਾਂਸ ਖੇਡਣ ਦਾ ਵੀ ਇੱਕ ਲਗਨ ਲੱਗਿਆ ਹੁੰਦਾ, ਖਾਣ ਪੀਣ ਦੇ ਚਸਕਿਆਂ ਦਾ ਵੀ ਇੱਕ ਲਗਨ ਹੈ, ਲੀੜੇ ਕੱਪੜੇ ਪਾਉਣੇ, ਇਹ ਨਹੀਂ ਹੈ ਵੀ ਪਾਉਣੇ ਨਹੀਂ, ਆਪਾਂ ਪਾਉਣੇ ਨੇ। ਐਂ ਨਹੀਂ ਹੈ ਵੀ ਹੁੰਦੇ ਸੁੰਦਿਆਂ ਵੀ ਲਈ ਤੁਰਿਆ ਢੇਰ ਲਾਈ ਜਾ, ਬਸ ਮੈਨੂੰ ਮੇਰੇ ਕੱਪੜੇ ਹੀ ਦੇਖੇ ਕੋਈ। ਕਈਆਂ ਦਾ ਇਹ ਲਗਨ ਲੱਗੀ ਹੁੰਦੀ ਆ ਕਈਆਂ ਨੂੰ, ਭੈਣਾਂ ਨੂੰ ਵੀ ਅਤੇ ਭਰਾਵਾਂ ਨੂੰ ਵੀ, ਵੀ ਮੇਰੇ ਕੱਪੜੇ ਦੇਖੇ, ਵੀ ਮੇਰੇ ਨਾਲੋਂ ਕਿਸੇ ਦੇ ਵਧੀਆ ਨਹੀਂ ਹੋਣੇ ਚਾਹੀਦੇ। ਇਹੋ ਜਿਹੀਆਂ ਲਗਨਾਂ ਛੱਡ ਦੇ ਮਹਾਰਾਜ ਕਹਿੰਦੇ, ਸਾਦਾ ਜੀਵਨ ਜੀ। ਲੋੜ ਮੁਤਾਬਕ ਹਰ ਚੀਜ਼ ਦੀ ਲੋੜ ਆ ਜੀ, ਖਾਣਾ ਪੀਣਾ ਵੀ ਆ, ਲੀੜਾ ਕੱਪੜਾ ਵੀ ਪਹਿਨਣਾ, ਘਰ ਬਾਰ ਵੀ ਸੋਹਣਾ ਹੋਣਾ ਚਾਹੀਦਾ, ਇਹ ਇੱਥੋਂ ਨਹੀਂ ਮਹਾਰਾਜ ਰੋਕਦੇ। ਪਰ ਜੇ ਤੈਨੂੰ ਲਗਨ ਹੀ ਇਹ ਲੱਗੀ ਆ ਵੀ ਬਸ ਇਹੀ ਕੁਛ ਆ ਦੁਨੀਆ 'ਤੇ, ਬਸ ਮੇਰੇ ਵਰਗੇ ਕੱਪੜੇ ਨਾ ਹੋਣ, ਬਸ ਮੈਨੂੰ ਹੀ ਦੇਖਣ ਲੋਕ ਵੀ ਹਾਂ ਬਈ ਬੜੇ ਵਧੀਆ ਕੱਪੜੇ ਪਾਏ ਆ ਉਹਦੇ। ਇਹ ਦੋਨਾਂ ਵਾਸਤੇ ਜਾਂ ਭੈਣ ਭਾਈ ਵਾਸਤੇ, ਗੱਲ ਸਮਝਣ ਵਾਸਤੇ। ਮਹਾਰਾਜ ਦੱਸਦੇ ਨੇ ਨਾ, ਇਤ ਰੰਗ ਨਾਚੋ ਰਖ ਰਖ ਪਾਉ, ਇਸ ਰੰਗ ਵਿੱਚ ਹੇ ਨਾਨਕ ਟਿਕੇ, ਇਸ ਜੀਵਨ ਰਸਤੇ ਵਿੱਚ ਪੈਰ ਧਰੋ, ਬਸ ਇਹ ਨਾਚ ਨੱਚੋ, ਇਹ ਜੀਵਨ ਆਨੰਦ ਮਾਣੋ ਪ੍ਰਭੂ ਪਰਮਾਤਮਾ ਦੇ ਨਾਮ ਦਾ। ਬਾਕੀ ਸਾਰੀਆਂ ਜ਼ਰੂਰਤਾਂ ਮੁਤਾਬਕ ਤਾਂ, ਲੋੜ ਮੁਤਾਬਕ ਤਾਂ ਸਾਰੀ ਚਾਹੀਦੀ ਹੈ ਚੀਜ਼ ਆਪਾਂ ਨੂੰ, ਲੀੜਾ, ਕੱਪੜਾ, ਰੋਟੀ, ਮਕਾਨ, ਸਭ ਕੁਝ ਚਾਹੀਦਾ। ਅਗਲੇ ਮਹਾਰਾਜ ਸ਼ਬਦ ਵਿੱਚ ਦੱਸਣਗੇ। ਆਸਾ ਮਹੱਲਾ ਪਹਿਲਾ। ਪੌਣ ਪਾਏ ਧਰਤੀ ਸਭ ਧਰਤੀ, ਵਾਹਿਗੁਰੂ, ਪੌਣ ਪਾਏ ਧਰੀ ਸਭ ਧਰਤੀ, ਜਲ ਅਗਨੀ ਕਾ ਬੰਧ ਕੀਆ। ਮਹਾਰਾਜ ਕਹਿੰਦੇ ਪ੍ਰਮਾਤਮਾ ਨੇ ਹਵਾ ਬਣਾਈ, ਸਾਰੀ ਧਰਤੀ ਸਾਜੀ, ਪਾਣੀ ਅੱਗ ਦਾ ਮੇਲ ਕੀਤਾ। ਭਾਵ ਇਹ ਸਾਰੇ ਵਿਰੋਧੀ ਤੱਤ ਇਕੱਠੇ ਕਰਕੇ ਜਗਤ ਰਚਨਾ ਕੀਤੀ। ਰਚਨਹਾਰ ਪ੍ਰਭੂ ਦੀ ਇਹ ਇੱਕ ਅਚਰਜ ਲੀਲਾ ਹੈ, ਜਿਸ ਤੋਂ ਦਿਸਦਾ ਹੈ ਕਿ ਉਹ ਬੇਅੰਤ ਵੱਡੀਆਂ ਤਾਕਤਾਂ ਵਾਲਾ ਹੈ, ਪਰ ਉਸ ਦੀ ਇਹ ਵਡਿਆਈ ਭੁੱਲ ਕੇ ਨਿਰਾ ਰਾਵਣ ਦੇ ਮਾਰਨ ਵਿੱਚ ਹੀ ਉਸ ਦੀ ਵਡਿਆਈ ਸਮਝਣੀ ਭੁੱਲ ਹੈ। ਅੰਧਲੇ ਦਹਿਸਰ ਮੂੰਡ ਕਟਾਇਆ, ਰਾਵਣ ਮਾਰ ਕਿਆ ਵੱਡਾ ਭਇਆ। ਮਹਾਰਾਜ ਕਹਿੰਦੇ ਅਕਲ ਦੇ ਅੰਨ੍ਹੇ ਰਾਵਣ ਨੇ ਆਪਣੀ ਮੌਤ ਮੂਰਖਪਣ ਵਿੱਚ ਸਹੇੜੀ। ਪਰਮਾਤਮਾ ਨਿਰਾ ਉਸ ਮੂਰਖ ਰਾਵਣ ਨੂੰ ਮਾਰ ਕੇ ਹੀ ਵੱਡਾ ਨਹੀਂ ਹੋ ਗਿਆ। ਕਿਆ ਉਪਮਾ ਤੇਰੀ ਆਖੀ ਜਾਏ। ਮਹਾਰਾਜ ਕਹਿੰਦੇ ਹੇ ਪ੍ਰਭੂ, ਤੇਰੀ ਵਡਿਆਈ ਬਿਆਨ ਨਹੀਂ ਕੀਤੀ ਜਾ ਸਕਦੀ। ਤੂੰ ਸਰਬੇ ਪੂਰ ਰਿਹਾ ਲਿਵ ਲਾਏ ਰਹਾਉ, ਤੂੰ ਸਭ ਜੀਵਾਂ ਵਿੱਚ ਵਿਆਪਕ ਹੈ, ਮੌਜੂਦ ਹੈ। ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ ਜੀ ਉਪਾਏ ਜੁਗਤ ਹੱਥ ਕੀਨੀ, ਕਾਲੀ ਨੱਥ ਕਿਆ ਵੱਡਾ ਭਇਆ। ਹੇ ਅਕਾਲ ਪੁਰਖ, ਸ੍ਰਿਸ਼ਟੀ ਦੇ ਸਾਰੇ ਜੀਵ ਪੈਦਾ ਕਰਕੇ ਸਭਨਾਂ ਦੀ ਜੀਵਨ ਜੁਗਤ ਨੂੰ ਆਪਣੇ ਹੱਥ ਵਿੱਚ ਰੱਖੀ ਹੋਈ ਹੈ। ਤੂੰ ਆਪਣੇ ਹੱਥ ਵਿੱਚ ਰੱਖੀ ਹੋਈ ਹੈ, ਸਭ ਨੂੰ ਨੱਥਿਆ ਹੋਇਆ ਹੈ। ਨੱਥਿਆ ਦਾ ਮਤਲਬ ਵੀ ਸਾਰਿਆਂ ਦੇ ਸਾਰੇ ਜੀਵਾਂ ਦੀ ਨੱਥ ਪ੍ਰਭੂ ਪਰਮਾਤਮਾ ਦੇ ਹੱਥ ਵਿੱਚ ਹੈ। ਨਿਰਾ ਕਾਲੀ ਨਾਗ ਨੂੰ ਨੱਥ ਕੇ ਤੂੰ ਵੱਡਾ ਨਹੀਂ ਹੋ ਗਿਆ।
ਤੇਰੇ ਤਾਂ ਸਾਰੇ ਹੀ ਅੰਡਰ ਨੇ, ਸਾਰੇ ਤੇਰੇ ਕੰਟਰੋਲ ਵਿੱਚ ਆ ਮਹਾਰਾਜ। ਕਿਸ ਤੂੰ ਪੁਰਖ ਜੋਰੂ ਕੌਣ ਕਹੀਏ, ਸਰਬ ਨਿਰੰਤਰ ਰਵ ਰਹਿਆ। ਮਹਾਰਾਜ ਕਹਿੰਦੇ, ਨਾ ਤੂੰ ਕਿਸੇ ਖਾਸ ਇਸਤਰੀ ਦਾ ਖਸਮ ਹੈ, ਨਾ ਕੋਈ ਇਸਤਰੀ ਤੇਰੀ ਵਹੁਟੀ ਹੈ, ਤੂੰ ਸਭ ਜੀਵਾਂ ਦੇ ਅੰਦਰ ਇੱਕ ਰਸ ਮੌਜੂਦ ਹੈ। ਸਾਰੇ ਜੀਆਂ ਦੇ ਵਿੱਚ, ਚੀਂਟੀ ਤੇ ਕੁੰਚਰ ਅਸਥੂਲਾ, ਜੋ ਗੁਰਬਾਣੀ ਵਿੱਚ ਪੰਕਤੀ ਆ ਵੀ ਕੀੜੀ ਤੋਂ ਲਾ ਕੇ ਹਾਥੀ ਤੱਕ ਸਾਰਿਆਂ ਦੇ ਵਿੱਚ ਪੂਰਾ ਪੂਰਾ ਸਮਾਇਆ ਹੋਇਆ ਹੈ ਵਾਹਿਗੁਰੂ। ਤੂੰ ਮੌਜੂਦ ਹੈ, ਤੂੰ ਵਸ ਰਿਹਾ ਹੈ। ਨਾਲ ਕੁਟੰਬ ਸਾਥ ਵਰਤਾਰਾ, ਬ੍ਰਹਮਾ ਭਾਲਣ ਸ੍ਰਿਸ਼ਟ ਗਿਆ। ਮਹਾਰਾਜ ਕਹਿੰਦੇ ਹਨ ਕਿ ਜਿਹੜਾ ਬ੍ਰਹਮਾ ਕੋਲ ਦੀ ਨਾਲ ਵਿੱਚੋਂ ਜੰਮਿਆ ਸੀ, ਵਿਸ਼ਨੂੰ ਉਸ ਦਾ ਹਮਾਇਤੀ ਸੀ, ਉਹ ਬ੍ਰਹਮਾ ਪਰਮਾਤਮਾ ਦੀ ਕੁਦਰਤ ਦਾ ਅੰਤ ਲੱਭਣ ਵਾਸਤੇ ਗਿਆ। ਕਹਿੰਦੇ ਨੇ, ਆਗੇ ਅੰਤ ਨ ਪਾਇਓ, ਤਾਂ ਕਾ ਕੰਸ ਸੇਧ ਕਿਆ ਵੱਡਾ ਭਇਆ। ਮਹਾਰਾਜ ਕਹਿੰਦੇ, ਉਸ ਨਾਲ ਦੇ ਵਿੱਚ ਹੀ ਭਟਕਦਾ ਰਿਹਾ। ਬ੍ਰਹਮਾ ਜਿਹਨੂੰ ਕਹਿੰਦੇ ਆ, ਨਾਲੀ ਦੇ ਵਿੱਚ ਉਤਰ ਗਿਆ ਅੰਤ ਪਾਉਣ ਵਾਸਤੇ। ਤੇ ਮਹਾਰਾਜ ਕਹਿੰਦੇ, ਉਸ ਨਾਲ ਦੇ ਵਿੱਚ ਹੀ ਭਟਕਦਾ ਰਿਹਾ, ਪਰ ਅੰਤ ਨਾ ਲੱਭ ਸਕਿਆ। ਅਕਾਲ ਪੁਰਖ ਬੇਅੰਤ ਕੁਦਰਤ ਦਾ ਮਾਲਕ ਹੈ। ਨਿਰਾ ਕੰਸ ਨੂੰ ਮਾਰ ਕੇ ਉਹ ਕਿਤਨਾ ਕੁ ਵੱਡਾ ਬਣ ਗਿਆ, ਇਹ ਤਾਂ ਉਸ ਦੇ ਅੱਗੇ ਸਧਾਰਨ ਜਿਹੀ ਗੱਲ ਹੈ। ਮਹਾਰਾਜ ਦੱਸਦੇ ਨੇ, ਰਤਨ ਉਪਾਏ ਧਰੇ ਖੀਰ ਮਥਿਆ, ਹੋਰ ਭਖਲਾਏ ਜੇ ਅਸੀਂ ਕੀਆ। ਕਹਿੰਦੇ ਹਨ ਕਿ ਦੇਵਤਿਆਂ ਤੇ ਦੈਂਤਾਂ ਨੇ ਰਲ ਕੇ ਸਮੁੰਦਰ ਰਿੜਕਿਆ ਤੇ ਉਸ ਵਿੱਚੋਂ 14 ਰਤਨ ਕੱਢੇ। ਵੰਡਣ ਵੇਲੇ ਉਹ ਦੋਵੇਂ ਧੜੇ ਗੁੱਸੇ ਵਿੱਚ ਆ ਕੇ ਆਖਣ ਲੱਗੇ ਕਿ ਇਹ ਰਤਨ ਅਸਾਂ ਕੱਢੇ ਹਨ, ਅਸਾਂ ਕੱਢੇ ਹਨ। ਆਪਣੇ ਵੱਲੋਂ ਪਰਮਾਤਮਾ ਦੀ ਵਡਿਆਈ ਬਿਆਨ ਕਰਨ ਲਈ ਕਹਿੰਦੇ ਹਨ ਕਿ ਪਰਮਾਤਮਾ ਨੇ ਮੋਹਣੀ ਅਵਤਾਰ ਧਾਰ ਕੇ ਉਹ ਰਤਨ ਇੱਕ ਇੱਕ ਕਰਕੇ ਵੰਡ ਦਿੱਤਾ। ਇਹ ਮਿਥਿਹਾਸਕ ਕਹਾਣੀਆਂ ਜੀ, ਅਸਲੀਅਤ ਦੱਸਦੇ ਨੇ ਮਹਾਰਾਜ, ਅਸਲੀਅਤ ਕੀ ਆ। ਕਹੇ ਨਾਨਕ ਛਪੇ ਕਿਉ ਛਪਿਆ, ਏਕੀ ਏਕੀ ਵੱਢ ਦੀਆ, ਵੱਢ ਦੀਆ। ਮਹਾਰਾਜ ਕਹਿੰਦੇ, ਪਰ ਨਾਨਕ ਆਖਦਾ ਹੈ ਕਿ ਨਿਰੇ ਇਹ ਰਤਨ ਵੰਡਣ ਨਾਲ ਪਰਮਾਤਮਾ ਦੀ ਕਿਹੜੀ ਵਡਿਆਈ ਬਣ ਗਈ? ਉਸ ਦੀਆਂ ਵਡਿਆਈਆਂ ਤਾਂ ਉਸ ਦੀ ਰਚੀ ਕੁਦਰਤ ਵਿੱਚੋਂ ਥਾਂ ਥਾਂ ਦਿਸ ਰਹੀਆਂ ਹਨ।
ਉਹ ਭਾਵੇਂ ਆਪਣੀ ਕੁਦਰਤ ਵਿੱਚ ਲੁਕਿਆ ਹੋਇਆ ਹੈ, ਪਰ ਲੁਕਿਆ ਰਹਿ ਨਹੀਂ ਸਕਦਾ। ਪ੍ਰਤੱਖ ਉਸ ਦੀ ਬੇਅੰਤ ਕੁਦਰਤ ਦੱਸ ਰਹੀ ਹੈ ਕਿ ਉਹ ਬਹੁਤ ਤਾਕਤਾਂ ਦਾ ਮਾਲਕ ਹੈ। ਆਸਾ ਮਹੱਲਾ ਪਹਿਲਾ। ਕਰਮ ਕਰਤੂਤ ਬੇਲ ਵਿਸਥਾਰੀ, RAM ਨਾਮ ਫਲ ਹੂਆ। ਮਹਾਰਾਜ ਕਹਿੰਦੇ ਸਿਮਰਨ ਦੀ ਬਰਕਤ ਨਾਲ ਉਸ ਮਨੁੱਖ ਦਾ ਉੱਚਾ ਆਚਰਨ ਬਣਦਾ ਹੈ। ਇਹ ਮਾਨੋ ਉੱਚੀ ਮਨੁੱਖਤਾ ਦੀ ਫੁੱਟੀ ਹੋਈ ਖਿੱਲਰੀ ਹੋਈ ਬੇਲ, ਉੱਚੀ ਮਨੁੱਖਤਾ ਦੀ ਫੁੱਟੀ ਹੋਈ ਤੇ ਖਿੱਲਰੀ ਹੋਈ ਬੇਲ ਹੈ। ਇਸ ਬੇਲ ਨੂੰ ਪਰਮਾਤਮਾ ਦਾ ਨਾਮ ਫਲ ਲੱਗਦਾ ਹੈ। ਉਸ ਦੀ ਸੁਰਤ ਨਾਮ ਵਿੱਚ ਜੁੜੀ ਰਹਿੰਦੀ ਹੈ ਰੱਬ ਦੇ ਪਿਆਰਿਆਂ ਦੀ। ਅੱਗੇ ਮਹਾਰਾਜ ਦੱਸਦੇ ਨੇ, ਤਿਸ ਰੂਪ ਨ ਰੇਖ ਅਨਹਦ ਵਾਜੇ, ਸ਼ਬਦ ਨਿਰੰਜਨ ਕੀਆ। ਮਾਇਆ ਰਹਿਤ ਪ੍ਰਭੂ ਨੇ ਉਸ ਦੇ ਅੰਦਰ ਸਿਫਤ ਸਲਾਹ ਦਾ ਇੱਕ ਪ੍ਰਵਾਹ ਚਲਾ ਦਿੱਤਾ ਹੁੰਦਾ ਹੈ। ਉਹ ਪ੍ਰਵਾਹ ਮਾਨੋ ਇੱਕ ਸੰਗਤ ਹੈ ਜੋ ਇੱਕ ਰਸ ਪ੍ਰਵਾਹ ਪਾਈ ਰੱਖਦਾ ਹੈ, ਪਰ ਉਸ ਦਾ ਕੋਈ ਰੂਪ ਰੇਖ ਬਿਆਨ ਨਹੀਂ ਹੋ ਸਕਦਾ ਵੀ ਉਹ ਇਸ ਤਰ੍ਹਾਂ ਦਾ ਹੈ। ਤੇ ਕੁਦਰਤ ਦੇ ਵਿੱਚ ਆਪਾਂ ਪੜ੍ਹ ਹੀ ਲਿਆ ਹੁਣ ਪਹਿਲਾਂ ਵਾਲੀਆਂ ਪੰਕਤੀਆਂ 'ਚ ਵੀ ਕੁਦਰਤ ਦੇ ਵਿੱਚ ਸਭ ਤੋਂ ਵੱਡਾ ਦਿਖ ਰਿਹਾ, ਉਹਦੀ ਕੁਦਰਤ ਦੇ ਰਾਹੀਂ ਦਿਖ ਰਿਹਾ ਕੁਦਰਤ ਵਿੱਚ ਉਹ, ਉਹਦੇ ਗੁਣ ਦੇਖੇ ਜਾ ਸਕਦੇ ਨੇ। ਪ੍ਰਭੂ ਪਰਮਾਤਮਾ ਨੂੰ ਕੁਦਰਤ ਦੇ ਵਿੱਚ ਦੇਖਿਆ ਜਾ ਸਕਦਾ। ਕਿਵੇਂ ਦੇਖਿਆ ਜਾ ਸਕਦਾ? ਬਈ ਪੰਛੀਆਂ ਤੋਂ ਪੰਛੀ ਪੈਦਾ ਹੁੰਦੇ ਨੇ, ਪਸ਼ੂਆਂ ਤੋਂ ਪਸ਼ੂ ਪੈਦਾ ਹੁੰਦੇ ਨੇ, ਮਨੁੱਖਤਾ ਤੋਂ ਮਨੁੱਖਤਾ ਪੈਦਾ ਹੁੰਦੀ ਹੈ। ਦੇਖੋ ਕਿੱਡੀ ਵੱਡੀ ਤਾਕਤ ਆ ਕੁਦਰਤ ਦੀ, ਦਿਖ ਰਹੀ ਹੈ ਨਾ। ਹੋਰ ਕੋਈ ਕੁਦਰਤ ਤੋਂ ਬਿਨਾਂ, ਪ੍ਰਮਾਤਮਾ ਤੋਂ ਬਿਨਾਂ ਹੋਰ ਕੋਈ ਇਹ ਕਰ ਸਕਦਾ ਕੰਮ? ਨਾ। ਆਕਸੀਜਨ ਮਿਲ ਰਹੀ ਆ, ਹਵਾ ਚੱਲ ਰਹੀ ਆ, ਕਿੱਡੀ ਵੱਡੀ ਤਾਕਤ ਆ ਪ੍ਰਮਾਤਮਾ ਦੀ, ਦਿਖ ਰਿਹਾ ਨਾ। ਅੱਗ ਲੱਕੜ ਦੇ ਵਿੱਚ ਸਮਾਈ ਹੋਈ ਆ, ਦੇਖੋ ਦਰਖਤਾਂ ਦੇ ਵਿੱਚ ਨਿਰੀ ਅੱਗ ਆ ਤੇ ਉਹ ਦਰਖਤ ਦੇ ਵਿੱਚ ਸਮਾਈ ਹੋਈ ਆ, ਠੰਡਾ ਠਾਰ ਦਿਖ।